prime 18 news channel अब नेट विजन केबल नेटवर्क पर 707 नंबर पर उपलब्ध।
नमस्कार, मैं हूं रिद्धि डोगरा और आप देख रहे हैं prime 18 news channel.
ਸਤਿ ਸ਼੍ਰੀ ਅਕਾਲ ਜੀ, ਮੈਂ ਚੇਤਨ ਗਨ prime 18 news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਅੱਜ ਰੈਸਟ ਹਾਊਸ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਾਂਗਰਸ ਦੇ ਵੱਲੋਂ ਸ਼੍ਰੀ ਮੱਖਣ ਸ਼ਰਮਾ ਜੀ ਤੇ ਇਸ ਚੋਣਾਂ ਦੇ ਅਬਜ਼ਰਵਰ ਸ਼੍ਰੀ ਕ੍ਰਿਸ਼ਨ ਕੁਮਾਰ ਬਾਵਾ ਜੀ ਪਹੁੰਚੇ ਨੇ। ਇਹਨਾਂ ਨੇ ਅੱਜ ਜੋ 31 ਵਾਰਡ ਦੇ ਵਿੱਚ ਇਲੈਕਸ਼ਨ ਹੋਣੇ ਨੇ, ਉਹਨਾਂ ਦੇ ਜੋ ਆਪਣੇ ਉਮੀਦਵਾਰ ਖੜ੍ਹੇ ਕਰਨੇ, ਉਹਨਾਂ ਦੀ ਐਪਲੀਕੇਸ਼ਨ ਦਿੱਤੇ। ਉਹ ਜਾਣਦੇ ਆ ਇਹਨਾਂ ਤੋਂ ਕਿੰਨੀਆਂ ਐਪਲੀਕੇਸ਼ਨ ਆਈਆਂ ਨੇ ਤੇ ਕਿਸ ਤਰ੍ਹਾਂ ਦੀ ਇਹਨਾਂ ਨੇ ਰਣਨੀਤੀ ਬਣਾਈ ਹੈ। ਨਮਸਕਾਰ ਜੀ। ਸਰ, ਅੱਜ ਤੁਸੀਂ ਇੱਥੇ ਜੋ 31 ਵਾਰਡ ਨਗਰ ਜੋ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਤੁਸੀਂ ਐਪਲੀਕੇਸ਼ਨਾਂ ਲਿੱਤੀਆਂ ਨੇ। ਕਿੰਨੇ ਕੁ ਵਾਰਡ, ਕਿੰਨੇ ਕੁ ਤੁਹਾਡੇ ਕੋਲ ਐਪਲੀਕੇਸ਼ਨਾਂ ਆ ਚੁੱਕੀਆਂ ਨੇ? ਕਿੰਨੇ ਵਾਰਡਾਂ ਦੀਆਂ ਤੁਹਾਡੇ ਕੋਲ ਐਪਲੀਕੇਸ਼ਨਾਂ?
ਤਕਰੀਬਨ ਮੈਨੂੰ ਲੱਗਦਾ 20 ਕੁ ਆ ਗਈਆਂ ਨੇ, ਬਾਕੀ ਹੋਰ ਪ੍ਰਧਾਨ ਜੀ ਨੂੰ ਹੋਰ ਦੇ ਰਹੇ ਨੇ ਐਪਲੀਕੇਸ਼ਨਾਂ ਤੇ ਲੋਕਾਂ 'ਚ ਕਾਫੀ ਉਤਸ਼ਾਹ ਹੈ। ਤੇ ਮੈਂ ਸਮਝਦਾ ਜਿੰਨਾ ਮੈਂ ਬਰਨਾਲੇ 'ਚ ਦੇਖਿਆ, ਲੋਕਾਂ 'ਚ ਵਿਚਰ ਕੇ ਦੇਖ ਰਹੇ ਹਾਂ, ਲੋਕ ਕਾਫੀ ਉਤਸ਼ਾਹਤ ਨੇ ਕਾਂਗਰਸ ਦੀ ਟਿਕਟ ਲੈਣ ਲਈ ਵੀ ਤੇ ਜਿੱਤਣ ਲਈ ਵੀ। ਤੇ ਇੱਥੇ ਦੀ ਜਿਹੜੀ ਮਿਊਨਿਸਪਲ ਕਮੇਟੀ ਹੈ, ਉਹ ਅਸੀਂ ਕਾਂਗਰਸ ਪਾਰਟੀ ਦੀ ਬਣਾਵਾਂਗੇ, ਕਿਉਂਕਿ ਜੋ ਇੱਥੇ ਮੈਂ ਦੇਖਿਆ ਕਿ ਜੋ ਵਿਕਾਸ ਹੋਇਆ, ਜੋ ਵਿਕਾਸ ਦੇ ਕੰਮ ਹੋਇਆ, ਲੋਕ ਅਸੀਂ ਵੋਟਾਂ ਵੀ ਵਿਕਾਸ ਦੇ ਨਾਂ ਤੇ ਹੀ ਮੰਗਦੇ ਹਾਂ ਤੇ ਵਿਕਾਸ ਵਾਕਿਆ ਹੀ ਹੋਇਆ। ਇਹ ਉਹਨਾਂ ਅਕਾਲੀ ਦਲ ਜਾਂ ਬੀਜੇਪੀ ਵਾਂਗੂ ਨਹੀਂ ਕਿ ਹਵਾਈ ਵਿਕਾਸ ਆ, ਇੱਥੇ ਅਸਲੀਅਤ ਦੇ ਵਿੱਚ ਜੋ ਵਿਕਾਸ ਹੋਇਆ, 130 ਕਰੋੜ ਦਾ ਤਾਂ ਇੱਕ ਪ੍ਰੋਜੈਕਟ ਹੋਇਆ, ਜਿਹੜਾ ਕਿ ਇਹੋ ਜਿਹੇ ਪ੍ਰੋਜੈਕਟ ਸਟੇਟਾਂ ਨੂੰ ਹੁੰਦੇ ਤੇ ਇੱਥੇ ਅੱਜ ਇਸ ਹਲਕੇ ਲਈ ਹੋਇਆ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਬਰਨਾਲਾ ਹਲਕਾ ਜਿਹੜਾ ਵਿਕਾਸ ਪੱਖੋਂ ਪਛੜਿਆ ਸੀ, ਤੇ ਮੈਂ ਸਮਝਦਾ ਕਿਉਂਕਿ ਢਿੱਲੋਂ ਸਾਹਿਬ ਦਾ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਨੇੜਤਾ, ਉਹਨਾਂ ਦਾ ਜਿਹੜਾ ਪਿਆਰ ਹੈ, ਉਹ ਵੀ ਰੰਗ ਲਿਆਉਂਦਾ ਹੈ। ਤੇ ਅੱਜ ਜਿਹੜਾ ਅੱਛਾ ਵਿਕਾਸ ਹੋਇਆ ਤੇ ਵਿਕਾਸ ਨੂੰ ਲੋਕ ਵੋਟ ਪਾਉਣਗੇ ਤੇ ਅਸੀਂ ਇੱਥੇ ਕਾਂਗਰਸ ਪਾਰਟੀ ਦੀ ਕਮੇਟੀ ਬਣਾਵਾਂਗੇ।
ਕਦੋਂ ਤੱਕ ਤੁਹਾਨੂੰ ਜੋ ਡੇਟ ਰੱਖੀ ਗਈ ਹੈ ਕਿ ਜੋ ਉਮੀਦਵਾਰ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹੋ, ਕਦੋਂ ਤੱਕ ਆਪਦੀਆਂ ਐਪਲੀਕੇਸ਼ਨ ਦੇ ਸਕਦੇ ਨੇ?
ਵੈਸੇ ਤਾਂ ਕਦੋਂ ਵੀ ਦੇ ਦੇਣ, ਪਰ ਅਸੀਂ 14 ਤਰੀਕ 3 ਵਜੇ ਤੱਕ ਉਹਨਾਂ ਦੀਆਂ ਐਪਲੀਕੇਸ਼ਨਾਂ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰਦੇਸ਼ ਕਾਂਗਰਸ ਨੂੰ ਜਾ ਕੇ ਸਬਮਿਟ ਕਰਾ ਦਾਂਗੇ ਤੇ ਫਿਰ ਪ੍ਰਦੇਸ਼ ਕਾਂਗਰਸ ਉਹਨਾਂ ਤੇ ਵਿਚਾਰ ਕੇ ਜੋ ਜਿਵੇਂ ਸਾਡੀ ਡਿਊਟੀ ਹੈ, ਅਸੀਂ ਵੀ ਆਪਣੇ ਵੱਲੋਂ ਕੁਝ ਜਿਹੜੇ ਸਾਰੇ ਵਾਰਡਾਂ ਦੇ ਕੈਂਡੀਡੇਟ ਰਿਕਮੈਂਡ ਕਰਕੇ, ਪ੍ਰਧਾਨ ਜੀ ਵੀ ਅਬਜ਼ਰਵਰ ਨੇ, ਮੈਂ ਵੀ ਐਜ਼ ਏ ਅਬਜ਼ਰਵਰ, ਅਸੀਂ ਆਪਣੇ ਤੌਰ ਤੇ ਵੀ ਲਿਸਟ ਭੇਜਾਂਗੇ। ਬਾਕੀ ਜੋ ਵੀ ਫਿਰ ਹਾਈ ਕਮਾਂਡ ਨੇ ਫੈਸਲਾ ਉਹਨਾਂ ਨੇ ਕਰਨਾ ਕਿ ਕਿਸ ਨੂੰ ਚੂਜ਼ ਕਰਨਾ, ਪਰ ਸਾਨੂੰ ਅਸੀਂ ਜੋ ਮਿਲ ਰਹੇ ਹਾਂ, ਜੋ ਦੇਖ ਰਹੇ ਹਾਂ, ਤੇ ਮੈਂ ਸ਼ਹਿਰ 'ਚ ਵੀ ਜਾਵਾਂਗਾ, ਮੈਂ ਦੇਖਾਂਗਾ, ਇਕੱਲੇ ਇਕੱਲੇ ਵਾਰਡ 'ਚ ਵੀ ਜਾਊਂਗਾ ਮੈਂ ਕਿ ਲੋਕਾਂ ਜਿਹੜਾ ਸਾਡਾ ਕੈਂਡੀਡੇਟ ਹੈ ਉਹਦੀ ਉੱਥੇ ਕੀ ਪੋਜੀਸ਼ਨ ਆ, ਜਿਹਦੀ ਪੋਜੀਸ਼ਨ ਵਧੀਆ ਹੋਊ, ਮੈਂ ਉਹਦੀ ਆਪਣੇ ਤੌਰ ਤੇ ਰਿਕਮੈਂਡ ਕਰਕੇ ਭੇਜਾਂਗਾ।
ਸਰ, ਕਦੋਂ ਤੱਕ ਲੱਗਦਾ ਹੈ ਕਿ ਜੋ ਆਪਾਂ ਉਮੀਦਵਾਰ ਐਲਾਨਣੇ ਨੇ, ਕਦੋਂ ਤੱਕ ਐਲਾਨ ਕਰਨ ਦੀ ਉਮੀਦ ਲੱਗਦੀ ਹੈ?
ਉਹ ਗੱਲ ਇਹ ਆ, ਪਹਿਲਾਂ ਤਾਂ ਇੱਕ ਦੋ ਦਿਨਾਂ 'ਚ ਮੈਨੂੰ ਲੱਗਦਾ ਨੋਟੀਫਿਕੇਸ਼ਨ ਹੋ ਜਾਏਗਾ ਚੋਣਾਂ ਸੰਬੰਧੀ। ਨੋਟੀਫਿਕੇਸ਼ਨ ਹੋਣ ਤੋਂ ਬਾਅਦ ਹੀ ਸਾਰਾ ਪ੍ਰੋਸੈਸ ਸਾਰਾ ਉਹ ਹੁੰਦਾ ਹੈ ਤੇ ਸਰਗਰਮੀਆਂ ਤਾਂ ਚੱਲ ਹੀ ਰਹੀਆਂ ਨੇ ਪੋਲੀਟੀਕਲੀ, ਸਾਰੇ ਆਪੋ ਆਪਣੇ ਵਾਰਡਾਂ ਦੇ ਵਿੱਚ ਜਿਹਨੂੰ ਜਿੱਥੋਂ ਆਸ ਹੁੰਦੀ ਹੈ ਲੜਾਈਆਂ ਲੜਦੇ ਨੇ ਆਪਸ ਵਿੱਚ ਹੀ, ਜੋ ਵੀ ਲੋਕਾਂ ਦੇ ਵਿੱਚ ਵਿਚਰਦੇ ਨੇ, ਤੇ ਇਹ ਤਾਂ ਪ੍ਰੋਸੈਸ ਚੱਲ ਹੀ ਰਿਹਾ। ਬਾਕੀ ਉਸ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਜਲਦੀ ਹੋ ਜਾਏਗਾ ਤੇ ਅਸੀਂ ਉਹਦੇ ਨਾਲ ਮੈਂ ਸਮਝਦਾ ਹੋਰ ਤੇਜ਼ੀ ਹੋ ਜਾਏਗੀ ਫਿਰ।
ਜਿਹੜੇ ਇਲੈਕਸ਼ਨਾਂ ਇਸ ਵਾਰ ਹੋ ਰਹੀਆਂ ਨੇ ਜੀ ਨਗਰ ਕੌਂਸਲ ਦੀਆਂ, ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਬਹੁਤ ਜਿਹੇ ਜਿਹੜੇ ਵੋਟਰ ਨੇ ਉਹ ਆਪਣੇ ਦਿੱਲੀ ਬੈਠੇ ਨੇ। ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ? ਉਸ ਦੇ ਨਾਲ ਕਿੰਨੇ ਪਰਸੈਂਟ ਵੋਟ ਲੱਗਦੀ ਹੈ ਕਿ ਘੱਟ ਪਏਗੀ ਇਸ ਵਾਰ?
ਦੇਖੋ, ਅੱਜ ਆਪਾਂ ਸਾਰੇ ਇਕੱਠੇ ਹੋ ਕੇ ਵਾਹਿਗੁਰੂ ਅੱਗੇ ਅਰਦਾਸ ਕਰੀਏ। ਅੱਜ ਮੈਨੂੰ ਥੋੜ੍ਹਾ ਪੋਜ਼ੀਟਿਵ ਲੱਗਿਆ ਜਿਹੜਾ ਸੁਪਰੀਮ ਕੋਰਟ ਦੀ ਅੱਜ ਦੀ ਗੱਲ ਹੈ, ਤੇ ਆਉਣ ਵਾਲੇ ਦਿਨ 'ਚ ਹੱਲ ਹੋ ਜੇ, ਸਾਰੇ ਖੁਸ਼ੀ-ਖੁਸ਼ੀ ਵੋਟਾਂ ਪਾਉਣ, ਸਾਰੇ ਕਮੇਟੀਆਂ ਬਣਾਉਣ, ਸਾਰੇ ਵਾਪਸ ਆਉਣ। ਆਪਾਂ ਇਹ ਕਹੀਏ ਅਸੀਂ ਇਹਨਾਂ ਨੂੰ ਪੱਕੇ ਪੈਕ ਨਾ ਕਰ ਦਈਏ ਵੀ ਉਹ ਮਹੀਨਾ ਹੋਰ ਬੈਠਣ ਉੱਥੇ, ਕਿਉਂ ਬੈਠਣ? ਉਹ ਵਾਪਸ ਆਉਣ, ਆਪਣੇ ਘਰਾਂ 'ਚ ਆਉਣ, ਆਪਣੇ ਬੱਚਿਆਂ ਕੋਲ ਆਉਣ, ਉਹਨਾਂ ਦੇ ਚਿਹਰਿਆਂ 'ਤੇ ਵੀ ਮੁਸਕਰਾਹਟ ਹੋਵੇ, ਖੁਸ਼ੀਆਂ ਹੋਣ, ਕਿਉਂਕਿ ਖੇਤੀ ਸਾਡਾ ਦਿਲ ਹੈ, ਖੇਤੀ ਹੈ, ਖੇਤੀ ਪ੍ਰਧਾਨ ਸੂਬਾ ਪੰਜਾਬ ਹੈ। ਅੱਜ ਪੰਜਾਬ ਉੱਥੇ ਵੀ ਅੱਗੇ ਹੈ, ਪੰਜਾਬ ਹਰ ਥਾਂ ਲੀਡ ਕਰਦਾ, ਪੰਜਾਬੀ ਹਰ ਥਾਂ ਲੀਡ ਕਰਦੇ ਆ। ਤੇ ਅੱਜ ਮੈਂ ਸਮਝਦਾ ਕਿ ਬੜੇ ਵੱਡੇ ਦੇਖਿਆ ਜਾਵੇ ਦੁੱਖ ਦੀ ਗੱਲ ਹੈ, ਬੜਾ ਵੱਡਾ ਚਿੰਤਾ ਦਾ ਵਿਸ਼ਾ ਹੈ। ਜਿਹੜੀਆਂ ਪਾਰਟੀਆਂ ਇਸ 'ਤੇ ਚਿੰਤਾ ਨਹੀਂ ਕਰਦੀਆਂ, ਜਿਹੜੀਆਂ ਇਹਨੂੰ ਮਹਿਸੂਸ ਨਹੀਂ ਕਰਦੀਆਂ, ਉਹ ਦੇਸ਼ ਲਈ ਘਾਤਕ ਨੇ, ਉਹ ਦੇਸ਼ ਲਈ ਨੁਕਸਾਨਦੇਹ ਨੇ। ਅੱਜ ਇਹ ਬੜਾ ਵੱਡਾ, ਕਿਉਂਕਿ ਅੱਜ ਜੋ ਹਾਲਾਤ ਬਣੇ ਨੇ, ਅੱਜ ਤੁਸੀਂ ਗੱਲ ਕਰਦੇ ਹੋ ਅਸੀਂ ਕਿਸਾਨਾਂ ਦੇ ਫਾਇਦੇ ਦੀ ਕਰਦੇ ਹੋ, ਜਿਹੜਾ ਕਿਸਾਨ ਆ ਉਹ ਕਹਿੰਦਾ ਮੇਰਾ ਫਾਇਦਾ ਨਹੀਂ ਹੋਇਆ। ਅਸੀਂ ਕਿਸੇ ਨੂੰ ਕਹਿੰਦੇ ਹਾਂ ਤੂੰ ਖੀਰ ਖਾ, ਉਹ ਕਹਿੰਦਾ ਮੈਂ ਨਹੀਂ ਖਾਂਦਾ। ਅਸੀਂ ਧੱਕੇ ਨਾਲ ਅਗਲੇ ਦੇ ਮੂੰਹ 'ਚ ਪਾਉਂਦੇ, ਦਾ ਮਤਲਬ ਖੀਰ 'ਚ ਜ਼ਹਿਰ ਮਿਲਾਇਆ ਹੋਇਆ। ਇਹ ਕੀ ਖਿਲਾਉਂਦੇ ਨੇ, ਕੀ ਖਿਲਾਉਣਾ ਚਾਹੁੰਦੇ ਨੇ, ਕੀ ਮਤਲਬ? ਅੱਜ ਮੈਂ ਸਮਝਦਾ ਕਿ ਅੱਜ ਜਿਹੜਾ ਕਿਸਾਨੀ ਦੀ ਗੱਲ ਹੈ, ਅੱਜ ਜਿਹੜੀ ਪੰਜਾਬ ਦੀ ਕਿਸਾਨੀ ਦੀ ਗੱਲ ਆ, ਸਾਡੇ ਤਾਂ ਉਹਦੇ ਕਹਿਣ ਨੂੰ ਇੱਕ ਦਿਨ ਸਾਡਾ ਇੱਕ ਦੋਸਤ ਸੀ, ਉਹ ਕਹਿੰਦਾ ਵੀ ਜਿਹੜਾ ਦਿੱਲੀ ਨਹੀਂ ਗਿਆ ਤੇ ਉਸ ਮੁੰਡੇ ਨੂੰ ਰਿਸ਼ਤਾ ਵੀ ਕਰਨ ਦੀ ਲੋੜ ਨਹੀਂ ਹੈ, ਇਹਦਾ ਮਤਲਬ ਇੰਨਾ ਨਲਾਇਕ ਹੈ। ਤੇ ਇੱਥੋਂ ਤੱਕ ਤਾਂ ਲੋਕਾਂ ਦਾ ਇਹ ਹੋ ਗਿਆ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਲੋਕਾਂ ਦੇ ਜਜ਼ਬਾਤ ਜੁੜੇ ਨੇ। ਇਹ ਇਕੱਲਾ ਕਿਸਾਨਾਂ ਦਾ ਨਹੀਂ, ਇਹ ਸਾਰੇ ਵਰਗਾਂ ਦਾ ਇਹ ਬਣ ਗਿਆ, ਸੰਘਰਸ਼ ਬਣ ਗਿਆ। ਤੁਸੀਂ ਦੇਖੋ ਦੂਸਰੀਆਂ ਸਟੇਟਾਂ ਦੇ ਲੋਕ ਆਉਂਦੇ ਨੇ, ਹੁਣ ਇਹ ਸਾਡੀਆਂ ਭਾਵਨਾਵਾਂ ਨੇ ਨਾ, ਸਾਡਾ ਇਹ ਜਿਹੜੀ ਅਸੀਂ ਕਹਿੰਦੇ ਜੀ ਉਹ ਪਿੰਨੀਆਂ ਕਿਉਂ ਖਾਂਦੇ ਆ ਉੱਥੇ, ਉਹ ਕਰੀ ਜਾਂਦੇ ਆ ਬੀਜੇਪੀ ਵਾਲੇ, ਉਹ ਖੋਆ ਕਿਉਂ ਖਾਂਦੇ, ਕਿਉਂ ਨਾ ਖਾਣ ਬਈ? ਇਹ ਇੱਥੋਂ ਵਾਲੇ ਆਪਦਾ ਪਿਆਰ ਭੇਜ ਰਹੇ ਆ ਉਹਨਾਂ ਨੂੰ। ਇਹ ਪਿੰਨੀਆਂ ਨਹੀਂ ਹੈ, ਉਹ ਖੋਆ ਨਹੀਂ ਹੈ, ਉਹ ਇੱਥੇ ਵਾਲੀਆਂ ਸਾਡੀਆਂ ਮਾਤਾਵਾਂ, ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਕੋਲ ਆਪਣਾ ਪਿਆਰ, ਆਪਣੀਆਂ ਭਾਵਨਾਵਾਂ ਉਹ ਪਿੰਨੀਆਂ ਦੇ ਰੂਪ 'ਚ ਭੇਜ ਰਹੀਆਂ ਉਹਨਾਂ ਨੂੰ ਕਿ ਅਸੀਂ ਵੀ ਤੁਹਾਡੇ ਨਾਲ ਆ। ਇਹਦਾ ਮਤਲਬ ਇਹ ਆ, ਉਹ ਜਦ ਪਿੰਨੀ ਖਾਂਦੇ ਆ ਉਹਦੇ 'ਚ ਉਹਨਾਂ ਦੀਆਂ ਭਾਵਨਾਵਾਂ ਨੇ।
ਇਹ ਕੋਈ ਪਿੰਨੀਆਂ ਜੇ ਤਾਂ ਹਲਵਾਈਆਂ ਤੋਂ ਲੈ ਕੇ ਜਾਣ ਫੇਰ ਮਾੜੀ ਗੱਲ ਆ, ਜਾਂ ਅਸੀਂ ਉਹਨੂੰ ਹੋਰ ਸਮਝੀਏ। ਇਹ ਤਾਂ ਸਾਡੀਆਂ ਬੇਟੀਆਂ, ਭੈਣਾਂ, ਮਾਤਾਵਾਂ ਘਰਾਂ 'ਚ ਬੈਠ ਕੇ ਬਣਾ ਬਣਾ ਕੇ ਭੇਜਦੀਆਂ ਨੇ। ਤੁਸੀਂ ਇਹ ਦੇਖੋ, ਕਿਹਨੂੰ ਦਿੰਦੇ ਹਾਂ ਅਸੀਂ ਸਿਆਲਾਂ ਦੇ ਵਿੱਚ ਪਿੰਨੀ ਬਣਾ ਕੇ? ਘਰ ਦੇ ਨੇੜੇ ਤੋਂ ਨੇੜੇ ਬੱਚੇ ਨੂੰ ਖਿਲਾਉਂਦੇ ਆ ਨਾ, ਜਾਂ ਉਹ ਕਰਦੇ ਆ ਤੇ ਕਿੰਨਾ ਵਧੀਆ ਲੱਗਦਾ। ਤੇ ਅੱਜ ਉਹ ਉਹਨਾਂ ਨੂੰ ਪੁੱਛੋ, ਜਦ ਕਰਨਾਟਕਾ ਦੇ ਕਿਸਾਨ ਇੱਥੇ ਆਏ ਸੀ, ਉਹਨਾਂ ਨੇ ਮਾਨਵਤਾ ਦੇ ਉਹ ਪਿੰਜਰ ਵੀ ਗਲਾਂ 'ਚ ਪਾਏ, ਉਹਨਾਂ ਨੇ ਮਰੇ ਹੋਏ ਚੂਹੇ ਮੂੰਹ 'ਚ ਪਾਏ। ਉਹਨਾਂ ਦਾ ਇਹਨਾਂ ਨੇ ਕੀ ਕੀਤਾ ਬੀਜੇਪੀ ਵਾਲਿਆਂ ਨੇ? ਉਹ 2 ਮਹੀਨੇ ਬੈਠ ਕੇ ਚਲੇ ਗਏ, ਪਰ ਸਾਡੇ ਵਾਲੇ ਵਾਪਸ ਆਉਣ ਵਾਲੇ ਹੈ ਨਹੀਂ। ਇਹ ਕੁਛ ਨਾ ਕੁਛ ਲੈ ਕੇ ਆਉਣਗੇ।
ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਹੁਣ ਲੋਹੜੀ ਦੇ ਵਿੱਚ ਵੀ ਇੱਕ ਲੋਹੜੀ ਬਣਾਉਣ ਦਾ ਵੀ ਉਹ ਕੀਤਾ ਕਿ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਦੇ ਕਾਗਜ਼ ਪਾੜ ਕੇ ਲੋਹੜੀ ਵਿੱਚ ਸਾੜੇ ਜਾਣਗੇ ਜਿਹੜੇ ਹੈ।
ਮੈਂ ਤੁਹਾਨੂੰ ਦੱਸਦਾ, ਮੈਂ ਪਿਛਲੇ 26 ਸਾਲ ਤੋਂ ਧੀਆਂ ਦੀ ਲੋਹੜੀ ਮਨਾਉਣਾ, 26 ਸਾਲ ਤੋਂ। ਕੱਲ੍ਹ ਹੀ ਮੈਂ ਲੁਧਿਆਣੇ ਦੇ ਵਿੱਚ, ਅਸੀਂ ਜਿੱਥੋਂ ਪੁਲ ਚੜ੍ਹਦਾ ਲੁਧਿਆਣੇ ਰਾਜਗੁਰੂ ਨਗਰ ਦੇ ਕੋਲੇ, ਮੈਂ ਉੱਥੇ ਹੀ ਰਹਿੰਦਾ। ਕੱਲ੍ਹ ਅਸੀਂ ਜਿਹੜੀ ਲੋਹੜੀ ਮਨਾਈ ਹੈ, ਉੱਥੇ ਜਿੱਥੇ 51 ਧੀਆਂ ਨੂੰ, ਨਵ ਜੰਮੀਆਂ ਬੇਟੀਆਂ ਜਿਨ੍ਹਾਂ ਦਾ 1 ਸਾਲ ਦੇ ਅੰਦਰ ਜਨਮ ਹੋਇਆ, ਅਸੀਂ ਉਹਨਾਂ ਨੂੰ ਸ਼ਗਨ ਵੀ ਦਿੱਤਾ, ਸੂਟ ਵੀ ਦਿੱਤੇ ਹੈ, ਮਠਿਆਈ ਵੀ ਦਿੱਤੀ ਹੈ, ਖਿਡੌਣੇ ਵੀ ਦਿੱਤੇ ਹੈ। ਅਤੇ ਨਾਲ ਜਿਹੜਾ ਉਹ ਲੋਹੜੀ ਮੇਲਾ ਕੱਲ੍ਹ ਅਸੀਂ ਟੋਟਲ ਸਮਰਪਿਤ ਕਿਸਾਨੀ ਸੰਘਰਸ਼ ਨੂੰ ਸੀ। ਸਾਡੀ ਸਟੇਜ ਵੀ ਟਰੈਕਟਰ ਟਰਾਲੀ ਤੇ ਲੱਗੀ ਹੋਈ ਸੀ, ਉੱਥੇ ਹਜ਼ਾਰਾਂ ਲੋਕ ਆਏ ਨੇ, ਲੋਕ ਉਸ ਮੇਲੇ ਸ਼ਿਰਕਤ ਕੀਤੀ। ਗੱਲ ਕੀ, ਇੱਕ ਮੈਸੇਜ ਕਿ ਅਸੀਂ ਕਿਸਾਨੀ ਸੰਘਰਸ਼ ਦੇ ਨਾਲ ਹੈ। ਅਸੀਂ ਉੱਥੇ ਸ਼ੁੱਧ ਗੋਲਡ ਮੈਡਲ ਮੈਂ ਹਰ ਸਾਲ ਪਾਉਣਾ, ਜਿਹੜੀਆਂ ਬੇਟੀਆਂ ਨੇ ਕਿਸੇ ਵੱਖਰੇ ਫੀਲਡ ਦੇ ਵਿੱਚ ਕੋਈ ਖਾਸ ਕੰਮ ਕੀਤਾ ਹੋਵੇ, ਜਿਵੇਂ ਇੱਕ ਬੇਟੀ ਨੇ ਆਪਣੇ ਬਾਪ ਨੂੰ ਗੁਰਦਾ ਦਿੱਤਾ, ਇੱਕ ਪਟਿਆਲੇ ਦੀ ਬੇਟੀ ਹਾਕੀ ਦੀ ਕੈਪਟਨ ਰਹੀ, ਇੱਕ ਬੇਟੀ ਲੁਧਿਆਣੇ ਦੀਆਂ ਜੀਐਸ ਵਾਲੇ ਪਰਿਵਾਰ ਦੀਆਂ, ਉਹ ਇੰਡਸਟਰੀ ਚਲਾਉਂਦੀਆਂ ਨੇ। ਐਂ ਮਤਲਬ ਬੇਟੀਆਂ ਨੇ ਜਿਨ੍ਹਾਂ ਨੇ, ਇੱਕ ਬੇਟੀ ਹੈ 40 ਏਕੜ ਦੀ ਖੇਤੀ ਕਰਦੀ ਹੈ। ਐਂ ਜਿਹੜੀਆਂ ਬੇਟੀਆਂ ਵਿਲੱਖਣ ਕੰਮ ਕਰਦੀਆਂ ਨੇ, ਉਹਨਾਂ ਬੇਟੀਆਂ ਦੇ ਅਸੀਂ ਗੋਲਡ ਮੈਡਲ ਪਾਉਂਦੇ ਸੀ। ਪਰ ਇਸ ਵਾਰ ਅਸੀਂ ਫੈਸਲਾ ਕੀਤਾ 10 ਦਿਨ ਪਹਿਲਾਂ ਕਿ ਕੋਈ ਗੋਲਡ ਮੈਡਲ ਨਹੀਂ ਪਾਵਾਂਗੇ, ਕਿਉਂਕਿ ਆਹ ਜਿਹੜੇ ਦਿਨ ਹੀ ਚੱਲਦੇ ਨੇ, ਇਹ ਚਿੰਤਾ ਦੇ ਨੇ, ਇਹ ਦੁੱਖ ਦੇ ਨੇ, ਸਾਡੇ ਮਨਾਂ ਤੇ ਬੋਝ ਹੈ। ਜਿਹੜਾ ਕੋਈ ਆਪਦੇ ਆਪ ਨੂੰ ਜ਼ਿੰਮੇਵਾਰ ਵਿਅਕਤੀ ਸਮਝਦਾ, ਉਸਦੇ ਮਨ ਤੇ ਬੋਝ ਹੈ। ਇਹ ਕੋਈ ਖੁਸ਼ੀ ਦੀ ਗੱਲ ਨਹੀਂ ਹੈ ਕਿ ਸਾਡੇ ਵੀ, ਅਸੀਂ ਤਾਂ ਜੇ ਮਾੜੀ ਜਿਹੀ ਖਿੜਕੀ ਖੁੱਲ੍ਹੀ ਰਹਿ ਜੇ ਤੇ ਰਾਤ ਨੂੰ ਇੱਕ ਉੱਠ ਕੇ ਵੀ ਬੰਦ ਕਰਦੇ ਵੀ ਨਾ ਵੀ ਹਵਾ ਆਉਂਦੀ ਲੱਗਦੀ ਹੈ, ਤੇ ਉਹ ਜਿਹੜੇ ਬੈਠੇ ਹੀ ਹਵਾ ਦੇ ਵਿੱਚ ਨੇ। ਤੁਸੀਂ ਇਹ ਦੇਖੋ, ਕਿਸੇ ਨੂੰ ਯੂਰੀਨਲ ਦੀ ਪ੍ਰੋਬਲਮ ਹੈ, ਕਿਸੇ ਨੂੰ ਹੋਰ ਬਿਮਾਰੀਆਂ ਨੇ, ਕੋਈ 70 ਸਾਲ ਦੇ, 80 ਸਾਲ ਦੇ ਬਜ਼ੁਰਗ ਸਾਡੇ ਫਿਊਚਰ ਲਈ ਬੈਠੇ ਨੇ, ਪੰਜਾਬ ਦੇ ਫਿਊਚਰ ਲਈ ਬੈਠੇ ਨੇ, ਪੰਜਾਬ ਦੇ ਨੌਜਵਾਨਾਂ ਲਈ ਬੈਠੇ ਨੇ। ਤੇ ਇਸ ਕਰਕੇ ਅੱਜ ਮੈਂ ਸਮਝਦਾ ਸਾਡੇ ਜੇ ਅਸਲੀ ਅਸੀਂ ਦੇਖੀਏ ਤਾਂ ਸਾਰਿਆਂ ਦੇ ਹਿਰਦੇ ਦੁਖੀ ਨੇ ਇਸ ਗੱਲ ਤੋਂ ਕਿ ਇਹ ਬੀਜੇਪੀ ਨਾ ਤਾਂ ਕਿਸਾਨਾਂ ਦੇ ਦਰਦ ਨੂੰ ਸਮਝ ਰਹੀ ਹੈ, ਨਾ ਲੋਕਾਂ ਦੇ। ਗੱਲਾਂ ਤਾਂ ਧਰਮ ਦੀਆਂ ਕਰਦੇ ਨੇ। ਧਰਮ ਦੇ ਵਿੱਚ ਤਾਂ ਆਉਂਦਾ ਕਿ ਦਇਆ ਧਰਮ ਕਾ ਮੂਲ ਹੈ। ਜਿਹਦੇ ਅੰਦਰ ਦਇਆ ਨਹੀਂ, ਉਹ ਕਿਹੜੇ ਧਰਮ, ਕਿਹੜਾ ਰਾਮ ਮੰਦਰ ਦੀਆਂ ਗੱਲਾਂ ਕਰਦੇ ਨੇ ਇਹ?
ਗੱਲ ਤਾਂ ਉਹੀ ਕਰ ਸਕਦਾ ਜਿਹਦੇ ਅੰਦਰ ਕੁਛ ਦਇਆ ਹੋਵੇ, ਜਿਹਦੇ ਅੰਦਰ ਇਨਸਾਨੀਅਤ ਹੋਵੇ, ਜਿਹਦੇ ਅੰਦਰ ਮਾਨਵਤਾ ਦਾ ਪਿਆਰ ਹੋਵੇ, ਜਿਹਦੇ ਅੰਦਰ। ਅੱਛਾ, ਅਮਰੀਕਾ ਦੇ ਵਿੱਚ ਅਟੈਕ ਹੋ ਗਿਆ ਤਾਂ ਉੱਥੇ ਵਾਲਿਆਂ ਨਾਲ ਤਾਂ ਬੜੀ ਸਹਾਨੁਭੂਤੀ ਪ੍ਰਗਟ ਕਰਦੇ ਆ ਵੀ ਅਮਰੀਕਾ 'ਚ ਇਹ ਹੋ ਗਿਆ, ਤੇ ਜਿਹੜਾ ਤੇਰੇ ਦੇਸ਼ 'ਚ ਤੇਰੇ 20 ਕਿਲੋਮੀਟਰ ਤੇ ਫਰਕ ਤੇ, ਉਹ ਅਸੀਂ ਬੈਠੇ ਹਾਂ 12,000 ਕਿਲੋਮੀਟਰ ਤੇ, ਜਿਹੜੇ 20 ਕਿਲੋਮੀਟਰ ਦੇ ਫਰਕ ਦੇ ਨਾਲ ਜਿਹੜੇ 70 ਲੋਕ ਮਾਰੇ ਗਏ ਨੇ, 70 ਲੋਕ ਸ਼ਹੀਦ ਹੋ ਗਏ ਨੇ, 70 ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਉਹਨਾਂ ਦਾ ਕੋਈ ਫਿਕਰ ਨਹੀਂ। ਜਾਨ ਤਾਂ ਇੱਕ ਵੀ ਜਾਂਦੀ ਆ ਤੇ ਉਹਦਾ ਕਾਰਨ ਮੋਦੀ ਬਣੇ ਤੇ ਫਿਰ ਕਿੱਡੀ ਮਾੜੀ ਗੱਲ ਹੈ। ਤੇ ਮੈਂ ਕਹਿੰਦਾ ਜੇ ਆਮ ਬੰਦੇ ਦਾ ਕੋਈ ਟੁੱਟੀ ਜਿਹੀ ਪਰਚੀ ਤੇ ਲਿਖ ਜੇ ਨਾ ਕਿ ਮੈਂ ਫਲਾਨੇ ਕਰਕੇ ਮਰਿਆ, ਉਹ ਥਾਣੇ ਬੈਠਾ ਹੁੰਦਾ। ਤੇ ਇਹਦੇ ਬਾਰੇ ਉਹ ਵਕੀਲ ਵੀ ਲਿਖ ਕੇ ਗਿਆ, ਕਿੰਨੇ ਲੋਕ ਲਿਖ ਕੇ ਗਏ ਨੇ, ਕਿਉਂ ਨਹੀਂ ਕਾਰਵਾਈ ਹੁੰਦੀ? ਮੈਂ ਕਹਿੰਦਾ ਵੀ ਕੋਰਟਾਂ ਨੂੰ ਇਹ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ।
ਆਪਾਂ ਵਾਪਸ ਇੱਕ ਨਗਰ ਕੌਂਸਲ ਦੇ ਚੋਣਾਂ 'ਤੇ ਗੱਲ ਆਉਂਦੀ ਆ। ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਇਸ ਵਾਰੀ, ਇਸ ਦੇ ਵਿੱਚ ਆਪਣੇ ਜੋ 31 ਵਾਰਡ ਨੇ, ਅੱਗੇ ਦੋ ਹੀ ਪਾਰਟੀਆਂ ਆਮ ਤੌਰ 'ਤੇ ਲੜਦੀਆਂ ਨੇ, ਆਜ਼ਾਦ ਉਮੀਦਵਾਰ ਹੁੰਦੇ ਨੇ, ਪਰ ਇਸ ਵਾਰ ਚਾਰ ਪਾਰਟੀਆਂ ਨੇ, ਇਸ ਚੀਜ਼ ਦਾ ਕਿੰਨਾ ਕੁ ਫਰਕ ਪੈ ਸਕਦਾ?
ਦੇਖੋ, ਗੱਲ ਇਹ ਆ, ਕਾਂਗਰਸ ਪਾਰਟੀ ਤੁਹਾਨੂੰ ਮੈਂ ਦੱਸਿਆ ਮਜ਼ਬੂਤ ਹੈ। ਕਾਂਗਰਸ ਪਾਰਟੀ ਦੇ ਮਜ਼ਬੂਤ ਕੈਂਡੀਡੇਟ ਦੇਵਾਂਗੇ। ਪਾਰਟੀਆਂ ਚਾਰ ਮੂਹਰੇ ਆ ਜਾਣ, ਪੰਜ ਆ ਜਾਣ, ਸਾਨੂੰ ਕੋਈ ਪਰਵਾਹ ਨਹੀਂ ਹੈ, ਪਰ ਕਾਂਗਰਸ ਪਾਰਟੀ ਮਜ਼ਬੂਤ ਹੈ, ਤਕੜੀ ਹੈ, ਜਿੱਤਾਂਗੇ, ਆਪਣੀ ਕਮੇਟੀ ਬਣਾਵਾਂਗੇ।
ਧੰਨਵਾਦ ਜੀ। ਇਹ ਸੀਗੇ ਜੀ ਕ੍ਰਿਸ਼ਨ ਕੁਮਾਰ ਬਾਵਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਾਂਗਰਸ ਦੀ ਜੋ 31 ਵਾਰਡ 'ਤੇ ਇਲੈਕਸ਼ਨ ਲੜੇਗੀ ਅਤੇ ਜਿੱਤ ਪ੍ਰਾਪਤ ਕਰੇਗੀ। ਹਰੀਸ਼ ਕੁਮਾਰ ਜੀ ਨਾਲ।